Punjab ਦੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਮੁੜ ਲਗਾਏ ਗਏ ਨੈਸ਼ਨਲ ਸਿਕਿਉਰਿਟੀ ਐਕਟ ਮਾਮਲੇ ਦੀ ਸੁਣਵਾਈ ਹੋਈ ਹੈ। ਇਸ ਦੌਰਾਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਕੋਲੋਂ ਇਸ ਸੰਬੰਧੀ ਪੂਰਾ ਰਿਕਾਰਡ ਮੰਗਿਆ ਹੈ। ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੱਜ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੇ ਲਗਾਏ ਗਏ ਐਨਐਸਏ ਖਿਲਾਫ ਦਾਇਰ ਪਟੀਸ਼ਨ ਤੇ ਸੁਣਵਾਈ ਕੀਤੀ ਹੈ। ਇਸ ਦੌਰਾਨ ਹਾਈ ਕੋਰਟ ਨੇ ਐਨਐਸਏ ਨਾਲ ਜੁੜੇ ਰਿਕਾਰਡ ਅਗਲੀ ਸੁਣਵਾਈ ਤੇ ਪੇਸ਼ ਕੀਤੇ ਜਾਣ ਦੇ ਲਈ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਹਨ। ਉੱਥੇ ਹੀ ਕੇਂਦਰ ਸਰਕਾਰ ਵੱਲੋਂ ਕਿਸ ਆਧਾਰ ਤੇ ਐਨਐਸਏ ਦੇ ਹੁਕਮ ਨੂੰ ਮਨਜ਼ੂਰ ਕੀਤਾ ਗਿਆ ਹੈ, ਉਸ ਦੀ ਜਾਣਕਾਰੀ ਵੀ ਕੇਂਦਰ ਸਰਕਾਰ ਤੋਂ ਮੰਗੀ ਗਈ ਹੈ। ਦੱਸਣਯੋਗ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਖਿਲਾਫ ਦੂਜੀ ਵਾਰ ਲਗਾਈ ਗਈ ਐਨਐਸਏ ਪੂਰੀ ਤਰ੍ਹਾਂ ਗਲਤ ਹੈ, ਕਿਉਂਕਿ ਸਿੱਧੇ ਇੱਕ ਸਾਲ ਦਾ ਐਨਐਸਏ ਲਗਾਉਣ ਦਾ ਡੀਐਮ ਦੇ ਕੋਲ ਕੋਈ ਅਧਿਕਾਰ ਨਹੀਂ ਹੈ। ਇਸ ਲਈ ਐਨਐਸਏ ਪੂਰੀ ਤਰ੍ਹਾਂ ਨਾਲ ਗਲਤ ਹੈ। ਫਿਲਹਾਲ ਇਸ ਸੰਬੰਧੀ ਮਾਮਲੇ ਦੀ ਅਗਲੀ ਸੁਣਵਾਈ ਤੇਰਾਂ ਅਕਤੂਬਰ ਨੂੰ ਹੋਵੇਗੀ, ਜਿਸ ਵਿੱਚ ਪੰਜਾਬ ਸਰਕਾਰ ਲਗਾਏ ਗਏ ਐਨਐਸਏ ਸੰਬੰਧੀ ਰਿਕਾਰਡ ਨੂੰ ਦਰਜ ਕਰਵਾਏਗੀ। ਇਸ ਤੋਂ ਬਾਅਦ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕੋਈ ਫੈਸਲਾ ਲਿਆ ਜਾਵੇਗਾ। ਦੱਸਣਯੋਗ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਲੋਕ ਸਭਾ ਚੋਣ ਲੜੀ ਸੀ ਅਤੇ ਇਹਨਾਂ ਚੋਣਾਂ ਦੇ ਵਿੱਚ ਵੱਡੀ ਜਿੱਤ ਵੀ ਹਾਸਲ ਕੀਤੀ ਸੀ, ਪਰ ਇਸ ਜਿੱਤ ਤੋਂ ਬਾਅਦ ਵੀ ਉਹਨਾਂ ਨੂੰ ਨਜ਼ਰਬੰਦ ਰੱਖਿਆ ਗਿਆ।
ਅ, ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਉਹਨਾਂ ਡਿਟੈਂਸ਼ਨ ਹੈਗੀ ਹੈ, ਜਿਹੜੀ ਉਹਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਅੰਦਰ ਇੰਟੀਮੇਸ਼ਨ ਜਿਹੜੀ ਭੇਜਣੀ ਹੁੰਦੀ ਹੈ ਅ, ਸੈਂਟਰ ਸਰਕਾਰ ਨੂੰ, ਜਿਹਦੇ ਵਿੱਚ ਉਹ ਤਿੰਨ ਮਹੀਨਿਆਂ ਦੇ ਬਾਅਦ ਭੇਜੀ ਹੈ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੀ ਅਸੀਂ ਆਰਗਿਊ ਕੀਤੀ। ਉਹਦੇ ਵਿੱਚ ਜਿਹੜਾ ਅੱਜ ਸਰਬਜੀਤ ਸਿੰਘ ਕਲਸੀ ਵਾਲਾ ਕੇਸ ਸੀ, ਉਹਦੇ ਵਿੱਚ ਪੰਜਾਬ ਸਰਕਾਰ ਨੇ ਆਪਦਾ ਰਿਪਲਾਈ ਫਾਈਲ ਕਰ ਦਿੱਤਾ। ਯੂਨੀਅਨ ਆਫ ਇੰਡੀਆ ਨੇ ਜੇ ਰਿਪਲਾਈ ਫਾਈਲ ਕਰਨਾ। ਹੁਣ ਉਹ ਸਾਰੇ ਜਿਹੜੇ ਕੇਸ ਨੇ, ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਦਾ ਹੋਵੇ, ਦਲਜੀਤ ਕਲਸੀ ਦਾ, ਪ੍ਰਧਾਨ ਮੰਤਰੀ ਬਾਜੇਕੇ ਦਾ ਜਾਂ ਹੋਰ, ਉਹਨਾਂ ਨੂੰ ਫਾਈਨਲ ਆਰਗੂਮੈਂਟ ਦੇ ਵਾਸਤੇ ਥਰਡ ਆਫ ਅਕਤੂਬਰ ਨੂੰ, ਅਗਲੇ ਮਹੀਨੇ ਦੀ ਤਿੰਨ ਤਰੀਕ ਨੂੰ ਜਿਹੜਾ ਉਹ ਰੱਖ ਲਿਆ ਗਿਆ।
ਕੁਝ ਰਿਕਾਰਡਸ ਦੀ ਗੱਲ ਹੋਈ ਹੈ, ਹਾਈ ਕੋਰਟ ਨੇ ਐਨਐਸਏ ਨਾਲ ਜਿਹੜਾ ਐਨਐਸਏ ਲਾਇਆ ਗਿਆ, ਉਹਦਾ ਪੂਰਾ ਰਿਕਾਰਡ ਵੀ ਹੁਣ ਹਾਈ ਕੋਰਟ ਨੇ ਮੰਗਿਆ।
ਹਾਈ ਕੋਰਟ ਨੇ ਈਚ ਐਂਡ ਐਵਰੀ ਫੈਕਟਸ, ਕਿਹੜੇ ਕਿਹੜੇ ਗਰਾਊਂਡਸ ਦੇ ਉੱਤੇ ਤੁਸੀਂ ਐਨਐਸਏ ਇਹਨਾਂ ਦੇ ਉੱਤੇ ਇੰਪੋਜ਼ ਕੀਤਾ ਔਰ ਕੀ ਕੀ ਤੁਹਾਡੇ ਕੋਲ ਐਵੀਡੈਂਸ ਹੈ, ਸਾਰਾ ਐਵੀਡੈਂਸ ਜਿਹੜਾ ਹੈ ਉਹ ਹਾਈ ਕੋਰਟ ਨੇ ਕਾਲ ਕੀਤਾ ਸੀ।
ਭਾਈ ਬਸੰਤ ਸਿੰਘ ਤੇ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਤੇ ਭਾਈ ਕੁਲਵੰਤ ਸਿੰਘ ਰਾਊਕੇ ਦੀ ਜੋ ਪੁਰਾਣਾ ਕੇਸ ਹੈ, ਉਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਜਵਾਬ ਦਾਇਰ ਹੋ ਗਿਆ ਸੀ, ਪਰ ਸੈਂਟਰ ਸਰਕਾਰ ਨੇ ਥੋੜਾ ਹੋਰ ਸਮਾਂ ਮੰਗਿਆ ਜਵਾਬ ਦਾਇਰ ਕਰਨ ਦੇ ਲਈ ਤੇ ਉਹ ਕਹਿੰਦੇ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਦਵਾ- ਅ, ਜੋ ਜਵਾਬ ਦਾਇਰ ਕਰ ਦੇਵਾਂਗੇ।
ਦੂਸਰੀ ਵਾਰ ਜਿਹੜਾ ਐਨਐਸਏ ਤੁਸੀਂ ਲਾਇਆ ਗਿਆ, ਉਹਨੂੰ ਚੈਲੰਜ ਕੀਤਾ, ਉਹ ਕਿਸ ਆਧਾਰ ਕੀ ਬਣਾਏ ਨੇ?
ਨਹੀਂ, ਆਧਾਰ ਇਹੀ ਬਣਾਇਆ, ਦੇਖੋ ਜੋ ਡਿਸਟ੍ਰਿਕਟ ਮੈਜਿਸਟ੍ਰੇਟ ਡੀਸੀ ਕੋਲ ਪਾਵਰ ਹੈ ਨਹੀਂਗੀ ਜੋ ਇੱਕ ਸਾਲ ਦਾ ਇਕੱਠਾ ਐਨਐਸਏ ਲਾਉਣ ਦੀ। ਬਾਕੀ ਜਿਹੜੇ ਗਰਾਊਂਡ ਸਾਰੇ ਵੇਗ ਨੇ, ਕੋਈ ਉਹਨਾਂ ਤੋਂ ਕੋਈ ਜੇ ਜੇਲ੍ਹ ਦੇ ਵਿੱਚ ਪਹਿਲੀ ਗੱਲ ਤਾਂ ਕੋਈ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਕੋਲੋਂ ਕੋਈ ਫੋਨ ਰਿਕਵਰ ਨਹੀਂ ਹੋਇਆ, ਕੋਈ ਉਸ ਦੇ ਬਾਰੇ ਕੋਈ ਐਫ ਆਈ ਆਰ ਨਹੀਂ। ਪਰ ਮੇਰੇ ਹਿਸਾਬ ਨਾਲ ਇੱਕ ਜੇ ਫੋਨ ਦੀ ਵਜ੍ਹਾ ਨਾਲ ਵੀ, ਫੋਨ ਚਲਾਉਣ ਖਾਤਰ ਵੀ, ਤਾਂ ਮੇਰੇ ਹਿਸਾਬ ਨਾਲ ਪੰਜਾਬ 'ਚ ਹੋਰਾਂ ਲੋਕਾਂ ਦੇ ਉੱਪਰ ਤਾਂ ਐਨਐਸਏ ਲੱਗਦੀ ਨਹੀਂ। ਕਿੱਡੇ ਵੱਡੇ ਵੱਡੇ ਗੈਂਗਸਟਰ ਨੇ, ਉਹ ਫੋਨਾਂ ਦੇ ਉੱਪਰੋਂ ਲਾਈਵ ਹੋ ਕੇ ਵੀਡੀਓ ਕਾਲ ਕਰਦੇ ਨੇ, ਤਾਂ ਉਹ ਤਾਂ ਕਦੇ ਐਨਐਸਏ ਲੱਗੀ ਨਹੀਂ ਉਹਨਾਂ ਦੇ ਉੱਪਰ। ਤਾਂ ਇਹਨਾਂ ਦੇ ਨਾਲ ਇਹ ਦੋਹਰਾ ਮਾਪਦੰਡ ਕਿਉਂ ਹੈ?